ਬ੍ਰਹਮ ਦ੍ਰਿਸ਼ਟੀ ਨਹੀਂ ਹੈ। ਇੱਥੇ ਤੇ ਅਸੀਂ ਸੰਗਤਾਂ ਵੀ ਵੰਡੀਆਂ ਹੋਈਆਂ ਆਪਣੀਆਂ, ਬ੍ਰਹਮ ਦ੍ਰਿਸ਼ਟੀ ਆਈ ਕਿੱਥੇ ਹੈ ਫਿਰ? ਇਦਾਂ ਸੰਗਤਾਂ ਵੰਡੀਆਂ ਹੋਈਆਂ ਜਿਵੇਂ ਰਾਜਨੀਤਿਕ ਲੋਕਾਂ ਨੇ ਧੜੇ ਵੰਡੇ ਹੁੰਦੇ ਆਪਣੇ ਆਪਣੇ, ਤੇ ਉਹਨਾਂ ਦੀ ਗਿਣਤੀ ਕੀਤੀ ਜਾਂਦੀ ਸਿਰਾਂ ਦੀ। ਸਮਦ੍ਰਿਸ਼ਟੀ ਦਿਖਾਉਂਦੀ ਹੈ ਕਿ ਸਭ ਮੈਂ ਜੋਤ ਜੋਤ ਹੈ ਸੋਏ, ਫਿਰ ਸਾਰੇ ਚੰਗੇ ਲੱਗ ਰਹੇ। ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ, ਸਾਰੇ ਚੰਗੇ ਨੇ। ਔਰ ਇਹ ਤਪ ਹੈ, ਮੈਂ ਫੇਰ ਕਹਿ ਰਿਹਾ, ਸਿੱਖੀ ਦਾ ਤਪ ਦੇਹੀ ਨੂੰ ਕਸ਼ਟ ਦੇਣਾ ਨਹੀਂ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਹ ਪਾਈਐ। ਆਇਆ ਸਿੱਖੀ ਦੀ ਜੁਗਤ। ਸ਼ਬਦ ਦੀ ਰਹਾਉ ਦੀ ਪੰਕਤੀ, ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਕੋਈ ਕਿਸੇ ਦਾ ਨਹੀਂ, ਆਪਣੇ ਆਪਣੇ ਸਵਾਰਥਾਂ 'ਚ ਫਸੇ ਹੋਏ ਆ ਸਾਰੇ। ਇਸ ਵਾਸਤੇ ਹੇ ਮਿੱਤਰ ਪਿਆਰੇ, ਜਾਣ ਚੰਗੀ ਤਰ੍ਹਾਂ। ਫਿਰ ਸਵਾਲ ਪੈਦਾ ਹੁੰਦਾ ਵੀ ਹੁਣ ਨਿਰਾਸ਼ ਹੋ ਜਾਈਏ ਜੀ, ਵੀ ਬਾਣੀ 'ਚ ਦੱਸਿਆ ਮਾਤਾ ਵੀ ਨਹੀਂ ਸਾਥ ਦੇ ਰਹੀ, ਪਿਤਾ ਵੀ ਨਹੀਂ ਸਾਥ ਦੇ ਰਿਹਾ, ਤੇਰਾ ਆਪਣਾ ਸਰੀਰ ਨਹੀਂ ਸਾਥ ਦੇ ਰਿਹਾ, ਫਿਰ ਛੱਡ ਦਈਏ ਸਾਰਾ ਕੁਝ। ਸਾਂਝ ਦੀ ਬੁਨਿਆਦ, ਸਾਂਝ ਬੁਰੀ ਨਹੀਂ, ਮਹਾਰਾਜ ਨੇ ਸਾਂਝ ਨਹੀਂ ਪਾਈ। ਸਭ ਤੋਂ ਪਹਿਲੀ ਸਾਂਝ ਕਿਹਦੇ ਨਾਲ ਹੈ? ਗੁਰੂ ਨਾਨਕ ਸਾਹਿਬ ਜੀ ਦੀ ਸਭ ਤੋਂ ਪਹਿਲੀ ਮਿੱਤਰਤਾ, ਪਹਿਲੀ ਸਾਂਝ, ਉਹ ਉਮਰਾਂ ਕਰਕੇ ਥੋੜੀ ਸੀ, ਵੱਡੇ ਸੀ ਮਹਾਰਾਜ ਤੋਂ ਮਰਦਾਨਾ ਜੀ, ਤੇ ਇੰਨੀ ਪੀਢੀ ਸਾਂਝ ਕਿ ਸਾਰੀ ਜ਼ਿੰਦਗੀ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਭਾਈ ਕਿਹਾ, ਭਰਾ ਆਖਿਆ। ਛੱਡ ਦਿੰਦੇ ਜੀ। ਕਿੰਨੀ ਸਾਂਝ ਹੈ ਰਾਏ ਬੁਲਾਰ ਜੀ ਨਾਲ, ਕਿੰਨੀ ਰੂਹਾਨੀ ਸਾਂਝ ਹੈ ਬੇਬੇ ਨਾਨਕੀ ਜੀ ਦੇ ਨਾਲ, ਕਿੰਨੀ ਮਿੱਤਰਤਾ ਹੈ ਭਾਈ ਲਾਲੋ ਜੀ ਦੇ ਨਾਲ ਕਿ ਗੁਰੂ ਸਾਹਿਬ ਦੋ ਵਾਰੀ ਚੱਲ ਕੇ ਜਾਂਦੇ ਆ ਉਹਦੇ ਕੋਲ। ਹੁਣ ਇਸ ਸਾਂਝ ਦੀ ਬੁਨਿਆਦ ਕੀ ਸੀ ਜਿਹੜੀ ਮਹਾਰਾਜ ਨੇ ਸਾਨੂੰ ਬਾਣੀ 'ਚ ਦੱਸੀ? ਨਾ ਤੇ ਧਨ ਵੇਖ ਕੇ ਰਿਸ਼ਤਾ ਜੁੜਿਆ, ਨਾ ਸੁੰਦਰਤਾ ਵੇਖ ਕੇ ਰਿਸ਼ਤਾ ਜੁੜਿਆ, ਰਿਸ਼ਤਾ ਜੁੜਿਆ ਸਾਂਝ ਕਰੀਜੈ ਗੁਣਾ ਕੇਰੀ। ਆਹ ਰਿਸ਼ਤੇ ਦੀ ਨੀਂਹ ਸੀ। ਜੇ ਸਾਨੂੰ ਕੋਈ ਪੁੱਛੇ ਵੀ ਦੋਸਤ ਕੀ ਹੁੰਦੇ ਆ, ਮਿੱਤਰ ਕੀ ਹੁੰਦੇ, ਕੀ ਕੁਆਲਿਟੀ ਹੁੰਦੀ ਦੋਸਤ ਦੀ, ਤੇ ਅਸੀਂ ਇੱਕਦਮ ਕਵਾਂਗੇ ਜਿਹੜਾ ਔਖੇ ਵੇਲੇ ਕੰਮ ਆਏ ਦੋਸਤ ਹੈ। ਇਹੀ ਪੜ੍ਹਿਆ ਸੀ ਅਸੀਂ।
ਜਦੋਂ ਬਚਪਨ ਵਿੱਚ ਸਾਨੂੰ ਕਿਤਾਬਾਂ ਪੜ੍ਹਾਈਆਂ, ਕਹਾਣੀਆਂ ਪੜ੍ਹਾਈਆਂ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਰਹਿ ਗਿਆ ਹੋਏ ਜਿਹਨੇ ਰਿੱਛ ਵਾਲੀ ਕਹਾਣੀ ਨਾ ਪੜ੍ਹੀ ਹੋਵੇ। ਵੀ ਦੋ ਮਿੱਤਰ ਜਾਂਦੇ ਸੀ, ਰਿੱਛ ਆ ਗਿਆ, ਇੱਕ ਨੂੰ ਰੁੱਖ ਤੇ ਚੜ੍ਹਨਾ ਆਉਂਦਾ ਸੀ, ਇੱਕ ਨੂੰ ਨਹੀਂ ਸੀ ਆਉਂਦਾ, ਉਹ ਲੇਟ ਗਿਆ, ਸਾਹ ਰੋਕ ਲਏ, ਰਿੱਛ ਸੁੰਘ ਕੇ ਚਲਿਆ ਗਿਆ। ਤੇ ਜਦੋਂ ਉਤਰਿਆ ਮਿੱਤਰ, ਉਹਨੇ ਪੁੱਛਿਆ ਕੀ ਕਹਿੰਦਾ ਸੀ ਤੇਰੇ ਕੰਨ ਚੋਂ? ਕਹਿੰਦੇ ਮਿੱਤਰ ਉਹ ਜਿਹੜਾ ਔਖੇ ਵੇਲੇ ਕੰਮ ਆਏ। ਨਹੀਂ, ਗਲਤ ਪੜ੍ਹਾਇਆ ਗਿਆ। ਜਦੋਂ ਬਾਣੀ ਚੋਂ ਸਮਝ ਆਈ, ਪਤਾ ਲੱਗਿਆ ਗਲਤ ਪੜ੍ਹਾਇਆ ਗਿਆ। ਗੁਰਮੁਖ ਪਿਆਰਿਓ, ਮਿੱਤਰ ਦੀ ਪਹਿਚਾਨ ਇਹ ਨਹੀਂ ਜਿਹੜਾ ਔਖੇ ਵੇਲੇ ਕੰਮ ਆਏ, ਮਿੱਤਰ ਦੀ ਪਹਿਚਾਨ ਇਹ ਕਿ ਜਿਹੜਾ ਔਖੇ ਰਾਹ ਤੇ ਪੈਣ ਹੀ ਨਾ ਦਵੇ। ਇਹਨੂੰ ਸਮਝੋ ਗੱਲ ਨੂੰ। ਮਿੱਤਰ ਉਹ ਜਿਹੜਾ ਮੈਨੂੰ ਸ਼ਾਬਾਸ਼ ਦੇਈ ਜਾਏ, ਜਿਹੜਾ ਮੇਰੇ ਗਲਤ ਕੰਮ ਨੂੰ ਵੀ ਠੀਕ ਕਹੀ ਜਾਏ, ਤੇਰੇ ਨਾਲ ਖੜੇ ਆ, ਤੇਰੀ ਪਿੱਠ ਤੇ ਖੜੇ ਆ, ਬੜਾ ਮਿੱਤਰ ਤਗੜਾ ਭਾਈ। ਆਹੀ ਕਹਿੰਦੇ ਨਾ ਅਸੀਂ ਵੀ ਚੱਕ ਗੰਡਾਸੀ ਪਿੰਡਾਂ 'ਚ ਇਹੀ ਕਹਿੰਦਾ ਮੇਰਾ ਮਿੱਤਰ ਖੜਾ ਪਿੱਠ ਤੇ, ਮੇਰਾ ਰਿਸ਼ਤੇਦਾਰ ਖੜਾ। ਨਹੀਂ ਭਾਈ, ਮਿੱਤਰ ਉਹ ਨਹੀਂ ਜਿਹੜਾ ਕਹਿੰਦਾ ਵੀ ਸ਼ਾਬਾਸ਼ ਚੱਕ ਦੇ ਫੱਟੇ ਪਿੱਛੇ ਖੜੇ ਆ। ਮਿੱਤਰ ਉਹ ਜਿਹੜਾ ਗਲਤ ਕੰਮ ਤੋਂ ਵਰਜੇ। ਹੁਣ ਗਲਤ ਕੰਮ ਤੋਂ ਕੌਣ ਵਰਜਦਾ? ਗੁਰੂ। ਐਸਾ ਕੰਮ ਕੀ ਕਹਿੰਦਾ ਸਤਿਗੁਰੂ ਜੀ? ਸੱਚਾ ਮਿੱਤਰ। ਅਸੀਂ ਕਹਿੰਦੇ ਹਾਏ ਸੱਚਾ ਮਿੱਤਰ ਨਹੀਂ ਮਿਲ ਰਿਹਾ। ਆਇਆ ਸੱਚਾ ਮਿੱਤਰ ਵੀ ਜਿਹਨੇ ਪੈਰ ਪੈਰ ਤੇ ਰੋਕਣਾ ਤੈਨੂੰ। ਸੱਚਾ ਮਿੱਤਰ ਅਸੀਂ ਲੈਣਾ ਹੀ ਨਹੀਂ ਚਾਹੁੰਦੇ, ਪਾਉਣਾ ਹੀ ਨਹੀਂ ਚਾਹੁੰਦੇ ਸਾਧ ਸੰਗਤ ਜੀ। ਅਸੀਂ ਤੇ ਮਿੱਤਰ ਦੋ ਗੱਲਾਂ ਉੱਤੇ ਟਿਕਾਇਆ ਹੋਇਆ, ਮੇਰੀ ਉਸਤਤ ਕਰੇ, ਮੇਰੇ ਵਿਰੋਧੀ ਦੀ ਨਿੰਦਿਆ ਕਰੇ, ਆਹ ਹੀ ਉਹ ਮਿੱਤਰ। ਤੇ ਜਿਹਨੇ ਮੇਰਾ ਔਗਣ ਦੱਸ ਦਿੱਤਾ ਤੇ ਦੂਜੇ ਸੱਜਣ ਦਾ ਜਿਹਦੇ ਨਾਲ ਮੈਂ ਵਿਰੋਧ ਕਰਦਾ ਉਹਦੀ ਕੋਈ ਵਡਿਆਈ ਦੱਸਦੀ ਵੀ ਉਹਦੇ ਚ ਗੁਣ ਬੜਾ ਕਮਾਲ ਦਾ ਹੀ ਉਹ, ਫਿਰ ਤੇ ਉਹਨੂੰ ਸ਼ੱਕ ਦੀ ਅੱਖ ਨਾਲ ਵੇਖਣ ਲੱਗ ਪੈਣਾ ਵੀ ਇਹ ਮੇਰਾ ਮਿੱਤਰ ਨਹੀਂ ਹੈ। ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਕੰਨਾਂ ਕੰਨ ਆਦੀ ਹੋ ਗਏ ਨੇ ਆਪਣੀ ਉਸਤਤ ਸੁਣਨ ਦੇ, ਦੂਜੇ ਦੀ ਨਿੰਦਿਆ ਸੁਣਨ ਦੇ। ਇਸ ਵਾਸਤੇ ਸਾਡੀ ਪਹਿਚਾਣ ਅੱਜ ਕੀ ਹੁੰਦਾ ਜੀ, ਖੁਸ਼ਾਮਦੀਦ ਲੋਕਾਂ ਦੀ ਭੀੜ ਚੁਗਿਰਦੇ ਜੁੜੀ ਹੈ। ਔਰ ਜਿਹਦੇ ਕੋਲੋਂ ਕੋਈ ਸਵਾਰਥ ਲੈਣਾ, ਤੁਸੀਂ ਵੇਖੋਗੇ ਪੋਲੀਟੀਕਲ ਪੋਸਟਾਂ ਜਦੋਂ ਸੱਤਾ ਦੇ ਹੁੰਦੇ ਆ ਨਾ, ਸੱਤਾ ਵਿੱਚ ਬੜੀਆਂ ਭੀੜਾਂ ਆਲੇ ਦੁਆਲੇ ਫਿਰਦੀਆਂ, ਸਭ ਤੋਂ ਵੱਧ ਬੇੜਾ ਗਰਕ ਉਹ ਮਿੱਤਰ ਕਰ ਰਹੇ ਹੁੰਦੇ ਆ ਜਿਹੜੇ ਕਹਿੰਦੇ ਨਾ ਨਾ ਜੀ, you are always right, ਤੁਸੀਂ ਗਲਤ ਹੋ ਹੀ ਨਹੀਂ ਸਕਦੇ, ਤੁਹਾਡਾ ਫੈਸਲਾ ਗਲਤ ਹੋ ਹੀ ਨਹੀਂ ਸਕਦਾ। ਜੇ ਕਿਤੇ ਉਦਣ ਪਹਿਚਾਣਿਆ ਹੁੰਦਾ ਵੀ ਮਿੱਤਰ ਕੌਣ ਹੈ ਜਿਹੜਾ ਮੈਨੂੰ ਗਲਤ ਤੋਂ ਰੋਕੇ, ਉਦਣ ਖੁਸ਼ਾਮਦੀਦਾਂ ਦੀ ਚਾਪਲੂਸਾਂ ਦੀ ਭੀੜ ਤੋਂ ਬਚ ਜਾਈਏ ਅਸੀਂ। ਪਰ ਉਹ ਇੱਕ ਨਸ਼ਾ ਹੁੰਦਾ ਜੀ, ਚਾਪਲੂਸੀ ਦਾ, ਖੁਸ਼ਾਮਦੀਦੀ ਦਾ ਇੱਕ ਨਸ਼ਾ ਹੁੰਦਾ। ਤੇ ਮਿੱਤਰ ਦੀ ਆਇਡੈਂਟੀਫਿਕੇਸ਼ਨ ਹੀ ਇਹ ਹੈ ਵੀ ਵਾਹ ਵਾਹ ਕਿਆ ਭਾਈ ਸਾਹਿਬ ਕਮਾਲ ਕਥਾ ਕਰ ਦਿੱਤੀ ਤੁਸੀਂ।
ਮੋਟੀ ਜਿਹੀ ਗੱਲ ਕਿ ਆਲੋਚਨਾ ਸੁਣਨ ਦੀ ਆਦਤ ਨਹੀਂ ਹੈ। ਅਸੀਂ ਭੀੜ ਇਕੱਠੀ ਕੀਤੀ ਹੈ ਚਾਪਲੂਸਾਂ ਦੀ, ਤੇ ਉਹਦੇ ਨਤੀਜੇ ਕੀ ਨਿਕਲਣਗੇ ਫਿਰ? ਗੁਰੂ ਸਾਹਿਬ ਜੀ ਮਿੱਤਰ ਦੀ ਪਹਿਚਾਨ ਦੱਸ ਰਹੇ ਆ। ਆਪਾਂ ਬਾਣੀ ਚ ਪੜ੍ਹਦੇ, ਹੁਣੇ ਸ਼ਬਦ ਪੜ੍ਹਿਆ, ਸੱਜਣ ਸੱਚਾ ਪਾਤਸ਼ਾਹ, ਸੱਜਣ। ਹੁਣ ਉਹ ਜਿਹੜਾ ਸੱਚਾ ਪਾਤਸ਼ਾਹ ਸਾਡਾ ਸੱਜਣ ਹੈ, ਉਹ ਪੈਰ ਪੈਰ ਤੇ ਕਹਿ ਰਿਹਾ, ਇੱਕ ਇੱਕ ਕਦਮ ਤੇ ਕਹਿ ਰਿਹਾ, ਬੋਲੀਐ ਸੱਚ ਧਰਮ ਝੂਠ ਨਾ। ਰੋਕਿਆ ਨਾ ਜੀ ਮਿੱਤਰ ਨੇ, ਜਿਹਨੂੰ ਮੈਂ ਮਿੱਤਰ ਸਮਝ ਰਿਹਾ ਉਹਨੇ ਮੇਰੇ ਝੂਠ ਤੇ ਪਰਦਾ ਪਾਇਆ। ਮੈਂ ਇੱਕ ਬੋਲਿਆ ਉਹਨੂੰ ਕੋਲ ਗਿਆ, ਨਾ ਨਾ ਜੀ ਇਹ ਤਾਂ ਬਹੁਤ ਛੋਟੀ ਗੱਲ ਹੈ, ਗੱਲ ਤੇ ਇਹਦੇ ਤੋਂ ਅੱਗੇ ਦੀ ਹੈ ਕਿਤੇ। ਤੇ ਮੈਂ ਕਿਹਾ ਵਾਹ ਵਾਹ, ਇਹਨੇ ਮੇਰੀ ਟੌਰ ਬਣਾਈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਵੀ ਆਹ ਹੈ ਮਿੱਤਰਤਾ ਦੀ ਬੁੱਕਲ 'ਚ ਧੋਖਾ। ਜਦੋਂ ਬਾਣੀ ਮਿੱਤਰ ਬਣਾਵਾਂਗੇ ਨਾ ਜੀ, ਜਦੋਂ ਗੁਣਾਂ ਦੀ ਸਾਂਝ ਸਾਡੀ ਬੁਨਿਆਦ ਹੋਏਗੀ, ਫਿਰ ਜ਼ਿੰਦਗੀ 'ਚ ਪਛਤਾਵਾ ਨਹੀਂ ਹੋਏਗਾ। ਸਰੀਰਾਂ ਦਾ ਕੀ ਹੈ, ਉਹ ਭਾਵੇਂ ਪਤਨੀ ਹੈ, ਭਾਵੇਂ ਮਾਪੇ ਨੇ, ਭਾਵੇਂ ਦੋਸਤ ਨੇ, ਭਾਵੇਂ ਰਿਸ਼ਤੇਦਾਰ ਨੇ। ਹੁਣ ਗੁਰੂ ਦੀਆਂ ਐਨਕਾਂ ਲਾ ਕੇ ਵੇਖੀਏ, ਕਿਉਂਕਿ ਅਸੀਂ ਸਮਾਜਿਕ ਹਾਂ, ਅਸੀਂ ਜੰਗਲਾਂ 'ਚ ਰਹਿਣ ਵਾਲੇ ਨਹੀਂ ਹਾਂ। ਤੇ ਜਾਂ ਅਸੀਂ ਪੱਚੀਆਂ ਤੀਹਾਂ ਪੰਜਾਹਾਂ ਸਾਲਾਂ ਬਾਅਦ ਜੰਗਲਾਂ 'ਚ ਨਹੀਂ ਚਲੇ ਜਾਣਾ ਵੀ ਕੋਈ ਗੱਲ ਨਹੀਂ ਪੰਜਾਹ ਸਾਲ ਔਖੇ ਸੌਖੇ ਕੱਟੋ ਤੇ ਫਿਰ ਅਸੀਂ ਜੰਗਲੀਂ ਚਲੇ ਜਾਣਾ। ਇਹ ਸਾਡਾ ਸਿਧਾਂਤ ਨਹੀਂ ਹੈ ਸਾਧ ਸੰਗਤ। ਅਸੀਂ ਤੇ ਵਿੱਚੇ ਮਾਇਆ ਪਾਇਆ ਵਾਲਾ ਸਿਧਾਂਤ ਹੈ ਸਾਡਾ। ਇਹ ਸ਼ਬਦ ਸਿੱਖੀ ਦੀ ਪਹਿਚਾਣ ਨਾਲ ਜੁੜਿਆ ਹੋਇਆ ਸ਼ਬਦ ਹੈ, ਮੈਂ ਤਾਂ ਇਹਦੇ ਤੇ ਜ਼ਿਆਦਾ ਜ਼ੋਰ ਦੇ ਰਿਹਾ, ਇਹਨੂੰ ਸਮਝੀਏ ਗੁਰਮੁਖੋ। ਗੁਰੂ ਨਾਨਕ ਸਾਹਿਬ ਜੀ ਜਦੋਂ ਸੱਜਣ ਸ਼ਬਦ ਦੀ ਵਿਆਖਿਆ ਕਰਦੇ ਆ ਨਾ ਜੀ, ਤੇ ਚਾਰ ਨਿਸ਼ਾਨੀਆਂ ਦੱਸਦੇ ਆ ਸੱਜਣ ਦੀਆਂ, ਚਾਰ ਨਿਸ਼ਾਨੀਆਂ। ਸ਼ਬਦ ਕਿਹਦੇ ਪ੍ਰਥਾਏ ਕਿਹਾ ਹੈ, ਕਿੱਥੇ ਕਿਹਾ, ਕਦੋਂ ਕਿਹਾ, ਇਹ ਅਲੱਗ ਵਿਸ਼ਾ ਹੈ, ਇਹ ਸਿਰਫ ਇਨਫੋਰਮੇਸ਼ਨ ਹੈ। ਸੋਝੀ ਕਾਹਦੇ ਚ ਹੈ? ਸ਼ਬਦ 'ਚ। ਉਹ ਗੱਲਾਂ ਸਿਰਫ ਬੁੱਧੀ ਨੂੰ ਤੇਜ਼ ਕਰਨਗੀਆਂ ਵੀ ਹਾਂ ਮੈਨੂੰ ਜ਼ਿਆਦਾ ਪਤਾ ਹੈ ਕਿਹੜੇ ਸੰਨ 'ਚ ਕਿਹਾ, ਕਿਹੜੀ ਜਗ੍ਹਾ ਤੇ ਕਿਹਾ, ਕਿੱਥੇ ਕਿਹਾ, ਕਿਹਦੇ ਨਾਲ ਕਿਹਾ, ਬੁੱਧੀ ਤੇਜ਼ ਕਰੇਗਾ। ਜਿਹਨੇ ਜ਼ਿੰਦਗੀ ਨੂੰ ਗਿਆਨ ਦੇਣਾ ਉਹ ਹੈ ਸ਼ਬਦ ਦੀ ਸੋਝੀ। ਤੇ ਗੁਰੂ ਸਾਹਿਬ ਜੀ ਸ਼ਬਦ ਦੀ ਸੋਝੀ 'ਚ ਚਾਰ ਗੱਲਾਂ ਦੱਸਦੇ, ਚਾਰ ਉਦਾਹਰਨਾਂ ਦਿੰਦੇ। ਸੱਜਣ ਟੋਲਣ ਲੱਗਿਆਂ ਇਹ ਗੱਲਾਂ ਧਿਆਨ 'ਚ ਰੱਖਣੀਆਂ। ਹੁਣ ਇੱਕ ਹੋਰ ਬੇਨਤੀ ਕਰਾਂ, ਕਈ ਵਾਰੀ ਅਸੀਂ ਇਹ ਵੀ ਨਾ ਭੁਲੇਖਾ ਖਾਂਦੇ ਹਾਂ ਕਿ ਰਿਸ਼ਤੇਦਾਰ ਹੋਰ ਹੁੰਦਾ ਤੇ ਸੱਜਣ ਹੋਰ ਹੁੰਦਾ। ਨਹੀਂ ਸੱਜਣ ਪਿਆਰਿਓ, ਗੁਰਮੁਖ ਪਿਆਰਿਓ, ਰਿਸ਼ਤਾ ਹੀ ਉਹ ਜਿਹਦੇ 'ਚ ਸਾਂਝ ਹੋਵੇ। ਸਾਂਝ ਦਾ ਹੀ ਨਾਂ ਸੱਜਣਤਾ ਹੀ ਹੈ। ਜਿਹਦੇ 'ਚ ਸਾਂਝ ਨਹੀਂ ਉਹ ਰਿਸ਼ਤਾ ਥੋੜ੍ਹਾ। ਜਾਂ ਲੱਭ ਤਿਆਂ ਤਾਂ ਨਿਹੋ ਕਿਆ। ਉਹ ਤੇ ਗੰਢ ਧੁੱਪ ਹੈ, ਸਵਾਰਥ ਦਾ ਗੰਢ ਧੁੱਪ, ਸੌਦੇਬਾਜ਼ੀ ਆ ਉਹ ਤੇ। ਕਦੀ ਸਰਕਾਰਾਂ ਬਣਦੀਆਂ ਵੇਖੀਆਂ ਗੰਢ ਧੁੱਪ ਨਾਲ? ਕੋਈ ਹਮਦਰਦੀ ਥੋੜ੍ਹੀ ਹੁੰਦੀ ਹੈ, ਕੋਈ ਇੱਜ਼ਤ ਦੇ ਭਾਈਵਾਲ ਥੋੜ੍ਹੇ ਹੁੰਦੇ ਆ, ਕੋਈ ਚੰਗੇ ਪਾਸੇ ਤੋਰਨਾ ਥੋੜ੍ਹੀ ਹੁੰਦਾ। ਕਈ ਵਾਰੀ ਯਤਨ ਹੋ ਰਿਹਾ ਹੁੰਦਾ ਵੀ ਇਹ ਇਹਨਾਂ ਦਾ ਬੇੜਾ ਡੁੱਬੇ ਤੇ ਫਿਰ ਸਾਡੀ ਵਾਰੀ ਆਏ। ਕਿਸੇ ਦੇ ਨਾਲ ਨਰੜ ਦੇਣਾ, ਬੰਨ ਦੇਣਾ ਧੱਕੇ ਨਾਲ ਹੋਰ ਚੀਜ਼ ਹੈ ਤੇ ਰਿਸ਼ਤਾ ਹੋਰ ਚੀਜ਼ ਹੈ। ਸਾਥ ਤਾਂ ਮਹਾਰਾਜ ਨੇ ਕਿਹਾ ਸੀ ਪਤੀ ਪਤਨੀ ਦੇ ਵੀ ਰਿਸ਼ਤੇ ਆ ਨਾ, ਤੇ ਇਹਨੂੰ ਬੰਨੀਏ ਨਾ, ਰਿਸ਼ਤਾ ਬਣਾਈਏ। ਕਿਹਾ ਸੀ ਨਾ ਬਚਨ, ਧਨ ਫਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧਨ ਪਿਰ ਕਹੀਐ ਸੋਏ। ਜੇ ਸਿਰਫ ਸਰੀਰ ਹੀ ਜੋੜੇ ਨੇ ਤੇ ਸਮਝ ਲਓ ਧੱਕੇ ਨਾਲ ਸਮਾਜ ਵਿੱਚ ਬੰਨਿਆ ਹੋਇਆ, ਸਮਾਜ ਦੀ ਸ਼ਰਮ ਨੂੰ, ਪਰਿਵਾਰ ਦੀ ਸ਼ਰਮ ਨੂੰ, ਧਰਮ ਦੀ ਸ਼ਰਮ ਨੂੰ। ਨਹੀਂ ਭਾਈ, ਜਿੱਦਣ ਰੂਹਾਨੀ ਸਾਂਝ ਵਾਕਈ ਗੁਰੂ ਦੀ ਹਜ਼ੂਰੀ ਨੂੰ ਜਾਮਨ ਬਣਾ ਕੇ ਗੁਰੂ ਦੇ ਗੁਣਾਂ ਵਾਲੀ ਸਾਂਝ ਪਈ, ਉਦਣ ਸਰੀਰਾਂ ਦਾ ਮੇਲ ਨਹੀਂ, ਸੱਜਣਤਾ ਹੀ ਹੋਏਗੀ। ਉਹਦੇ ਤੋਂ ਵਧੀਆ ਮਿੱਤਰ ਕਿਹੜਾ ਹੋਣਾ? ਅਸੀਂ ਮਿੱਤਰਤਾ ਬਣਾ ਹੀ ਨਹੀਂ ਨਾ ਰਹੇ। ਬੜਾ ਪਵਿੱਤਰ ਸ਼ਬਦ ਹੈ ਦੋ ਸੱਤ, ਦੋਨੋਂ ਪਾਸੇ ਸੱਤ ਹੋਵੇ ਤੇ ਸੱਤ ਤੇ ਸੱਤ ਦਾ ਮਿਲਾਪ ਦੋਸਤ। ਕੂੜ ਤੇ ਕੂੜ ਦਾ ਮਿਲਾਪ ਦੋਸਤ ਨਹੀਂ ਹੁੰਦਾ, ਜਾਂ ਕੂੜ ਤੇ ਸੱਤ ਦਾ ਮਿਲਾਪ ਦੋ ਸੱਤ ਨਹੀਂ ਹੁੰਦਾ। ਮਹਾਰਾਜ ਚਾਰ ਨਿਸ਼ਾਨੀਆਂ ਦੱਸ ਰਹੇ। ਕਹਿੰਦੇ ਵੀ ਕਈ ਵਾਰੀ ਕਹਿ ਬਾਹਰੋਂ ਬੜਾ ਚਮਕਦਾ ਨਾ, ਕਹਿ ਇੱਕ ਧਾਤ ਹੈ, ਤੁਹਾਨੂੰ ਪਤਾ, ਮਾਵਾਂ ਬਜ਼ੁਰਗਾਂ ਨੂੰ ਪਤਾ। ਕਹਿ ਦੇ ਕਾਂਸੀ ਦੇ ਤਾਂਬੇ ਭਾਂਡੇ ਹੁੰਦੇ ਸੀ ਘਰਾਂ ਦੇ ਅੰਦਰ, ਤੇ ਬਚਪਨ ਵਿੱਚ ਸਾਡੀ ਖੇਡ ਹੁੰਦੀ ਸੀ ਵੀ ਕਹਿ ਦਾ ਥਾਲ ਲੈ ਕੇ ਸੂਰਜ ਵੱਲ ਕਰਕੇ ਚਮਕਾਰਾ ਉਹਦਾ ਇਦਾਂ ਪੈਂਦਾ ਜਿਵੇਂ ਸ਼ੀਸ਼ੇ ਦਾ ਪੈਂਦਾ, ਇਦਾਂ ਹੀ ਕਰਦੇ ਹੁੰਦੇ ਸੀ ਨੇ। ਪਰ ਬਾਹਰਲੀ ਚਮਕ ਹੈ, ਗੁਰੂ ਸਾਹਿਬ ਜੀ ਕਹਿੰਦੇ ਜਦੋਂ ਉਂਗਲ ਰਗੜ ਕੇ ਵੇਖੀ ਤੇ ਵਿੱਚ ਕਾਲਖ। ਦੂਜੀ ਉਦਾਹਰਨ ਦਿੱਤੀ ਉਹਨਾਂ ਨੇ ਸਿੰਬਲ ਦਾ ਬੂਟਾ, ਮੋਟਾ ਵੱਡਾ ਸੰਘਣਾ ਫਲ, ਤੇ ਜਦੋਂ ਆਏ ਤੋਤੇ ਪੰਛੀ ਆਏ, ਚੁੰਝ ਮਾਰੀ ਤੇ ਵਿੱਚ ਗੁੱਦਾ ਰੂੰ, ਵਿੱਚ ਕੱਖ ਵੀ ਨਹੀਂ।
ਤੀਜੀ ਉਦਾਹਰਨ ਦਿੱਤੀ ਉਹਨਾਂ ਨੇ, ਕੋਠੇ ਮੰਡਪ ਮਾੜੀਆਂ, ਪਾਸੋਂ ਚਿੱਤਵੀਆਂ, ਬੜੀਆਂ ਬਾਹਰੋਂ ਸ਼ਾਨੋ ਸ਼ੌਕਤ ਦਿਖਾਵਾ, ਅੰਦਰ ਕੱਖ ਵੀ ਨਹੀਂ, ਢੱਠੀਆਂ ਕੰਮ ਨਾ ਆਵਣੀ, ਵਿੱਚੋਂ ਸੱਖਣੀਆਂ। ਉੱਜਲ ਕਹਿਆਂ ਚਿਲਕਣਾ, ਘੋਟਮ ਕਾਲੜੀ ਮੱਸ, ਧੋਤਿਆਂ ਜੂਠ, ਅੰਦਰ ਜੂਠ ਹੀ ਭਰੀ ਪਈ ਹੈ ਜਿਹੜੀ ਉਤਰਦੀ ਨਹੀਂ ਪਈ, ਬਾਹਰਲੀ ਚਮਕ ਨਾ ਵੇਖ। ਸਿੰਮਲ ਵਾਂਗ ਸਿੰਮਲ ਰੁੱਖ ਸਰੀਰ ਮੈਂ ਮਹਿਜਨ ਦੇਖ ਭੁਲਾਨ, ਬਾਹਰਲੀ ਬਣਾਵਟ ਨਾ ਵੇਖ। ਕੋਠੇ ਮੰਡਪ ਮਾੜੀਆਂ ਵਾਂਗ ਬਾਹਰਲਾ ਕੱਲਾ ਸਰੂਪ ਨਾ ਵੇਖ, ਅੰਦਰ ਵੇਖ ਸੱਖਣਾ ਹੀ ਤੇ ਨਹੀਂ, ਖਾਲੀ ਤੇ ਨਹੀਂ ਅੰਦਰੋਂ। ਤੇ ਚੌਥੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਫਿਰ ਸੱਜਣ ਕੌਣ, ਕੀ ਨਿਸ਼ਾਨੀ ਹੋਵੇ ਸੱਜਣ ਦੀ? ਕਿਉਂਕਿ ਉਹ ਵੀ ਸੱਜਣ ਅਖਵਾਉਂਦਾ ਸੀ ਨਾ, ਜਿੱਥੇ ਜਾ ਕੇ ਮਹਾਰਾਜ ਨੇ ਇੱਕ ਬਚਨ ਕਹੇ ਸੀ, ਉਹ ਲੋਕਾਂ ਨੂੰ ਕਹਿੰਦਾ ਸੀ ਮੈਂ ਸੱਜਣ, ਤੇ ਲੋਕੀ ਛਲੇ ਜਾਂਦੇ ਸੀ। ਪਰ ਅੰਦਰ ਗੁਣ ਨਹੀਂ ਸੀ ਨਾ ਜੀ, ਅੰਦਰ ਕੀ ਸੀ? ਲੋਭ। ਲੋਕੀ ਸੱਜਣ ਸਮਝ ਕੇ ਆਉਂਦੇ ਸੀ, ਜਿਵੇਂ ਤੋਤੇ ਰੁੱਖ ਦਾ ਫਲ ਸਮਝ ਕੇ ਆਏ ਤੇ ਅੱਗੇ ਸਿੰਬਲ, ਚਮਕ ਵੇਖੀ ਪਰ ਅੰਦਰ ਕਾਲਖ, ਸੱਜਣ ਸਦਵਾਇਆ ਪਰ ਅੰਦਰ ਪਾਪ। ਤੇ ਗੁਰੂ ਸਾਹਿਬ ਜੀ ਨੇ ਕਿਹਾ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਸੱਜਣ ਉਹ ਹੁੰਦੇ ਆ ਜਿਹੜੇ ਨਾਲ ਚੱਲਣ, ਤੇ ਨਾਲ ਤੇ ਆਪਣਾ ਸਰੀਰ ਵੀ ਨਹੀਂ ਜਾਣਾ, ਨਾਲ ਕੀ ਜਾਣੇ ਨੇ? ਗੁਣ। ਇਸ ਲਈ ਸਾਂਝ ਕਰੀਜੈ ਗੁਣਾ ਕੇਰੀ। ਇਹ ਸੱਜਣ ਮਿਲੇ ਨਾ ਵਿਛੜੈ, ਜੇ ਆਪ ਮੇਲੇ ਕਰਤਾਰ। ਹੇ ਮਾਲਕ ਜੀ, ਐਸੇ ਸੱਜਣ ਮੇਲੋ ਨਾ, ਸੇਈ ਪਿਆਰੇ ਮੇਲੋ। ਟੁੱਟਣ ਦੀ ਗੱਲ ਤੇ ਨਹੀਂ ਕਹੀ ਵੀ ਮੈਂ ਸਮਾਜ ਤੋਂ ਦੂਰ ਚਲਿਆ ਜਾਵਾਂ ਜੀ, ਜੰਗਲ 'ਚ ਚਲਿਆ ਜਾਵਾਂ ਜੀ, ਗੁਫਾ 'ਚ ਚਲਿਆ ਜਾਵਾਂ ਜੀ, ਭੋਰੇ 'ਚ ਚਲਿਆ ਜਾਵਾਂ ਜੀ। ਨਹੀਂ, ਮੇਲੋ ਮੈਨੂੰ ਸੱਜਣ ਮੇਲੋ ਮਹਾਰਾਜ, ਜਿੰਨਾ ਮਿਲਿਆ ਤੇਰਾ, ਬੋਲੋ ਨਾ, ਜਿੰਨਾ ਮਿਲਿਆ ਤੇਰਾ ਮਿਲਣਾ ਕਿ ਜਾਂ ਛੱਡ ਕੇ ਜਾਣਾ? ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ। ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ, ਮਿੱਤਰ। ਕਮਾਲ ਦੀ ਸਾਂਝ ਜੀ। ਮਿੱਤਰ ਮਿੱਤਰ ਨੂੰ ਮਿਲਿਆ ਤੇ ਜਿਹੜੀ ਅੰਦਰ ਖੋਟ ਸੀ ਨਾ ਉਹ ਖਤਮ ਹੋ ਗਈ। ਇੱਥੇ ਮਿੱਤਰ ਕਾਹਦੇ ਤੇ ਬਣਦਾ? ਸ਼ਾਮਾਂ ਪਈਆਂ ਤੇ ਦੂਜਾ ਮਿੱਤਰ ਮਿੱਤਰ ਨੂੰ ਕਹਿੰਦਾ ਚੱਲ ਜ਼ਹਿਰ ਦੇ ਗਾਹਕ ਬਣੀਏ। ਆਹੀ ਨਾ ਚ ਹੋ ਰਿਹਾ ਸਾਡੇ ਸਮਾਜ 'ਚ। ਅਸੀਂ ਸਮਝਦੇ ਹਾਂ ਵੀ ਰਿਸ਼ਤੇਦਾਰ ਆਇਆ, ਕੁੜਮ ਆਇਆ, ਮਿੱਤਰ ਆਇਆ। ਗੁਰੂ ਸਾਹਿਬ ਕਹਿੰਦੇ ਤੇਰਾ ਦੁਸ਼ਮਣ ਆ ਉਹ, ਕਿਉਂਕਿ ਸਾਡੀ ਸਾਂਝ ਦੀ ਨੀਂਹ ਕੀ ਹੈ? ਬੁਰਿਆਈ।
ਅਸਲ 'ਚ ਸੱਜਣ ਬੁਰਾ ਬੁਰਾ ਨਹੀਂ ਹੈ, ਸਮਾਜ ਬੁਰਾ ਨਹੀਂ ਹੈ, ਤੂੰ ਨੀਂਹ ਕੀ ਰੱਖ ਰਿਹਾ। ਰਿਸ਼ਤੇ ਬੁਰੇ ਨਹੀਂ ਹਨ, ਹੋਣ ਰਿਸ਼ਤੇ ਸਮਾਜ 'ਚ ਸਤ ਸੰਗੀ ਹੋਣ। ਪੁੱਛੋ ਗੁਰੂ ਅਮਰਦਾਸ ਮਹਾਰਾਜ ਨੂੰ ਕੁੜਮ ਨਾਲ ਕਿੱਦਾਂ ਦਾ ਰਿਸ਼ਤਾ ਸੀ ਉਹਨਾਂ ਦਾ, ਕਿ ਉਹਨਾਂ ਨੇ ਕਿਹਾ ਨਹੀਂ ਰਿਸ਼ਤਾ ਨਹੀਂ ਚਾਹੀਦਾ, ਮੈਂ ਨਹੀਂ ਕੁੜਮ ਦੇ ਮੱਥੇ ਲੱਗਣਾ। ਕੈਸਾ ਰਿਸ਼ਤਾ ਬਣਾਇਆ? ਸਤ ਸੰਗੀ ਰਿਸ਼ਤਾ। ਪੁੱਛੋ ਗੁਰੂ ਰਾਮਦਾਸ ਜੀ ਨੂੰ ਕੈਸਾ ਰਿਸ਼ਤਾ ਸੀ ਸਹੁਰਿਆਂ ਦੇ ਨਾਲ? ਸਤ ਸੰਗੀ ਰਿਸ਼ਤਾ। ਪਤੀ ਪਤਨੀ ਦਾ ਰਿਸ਼ਤਾ, ਧੀਆਂ ਪੁੱਤਰਾਂ ਦਾ ਰਿਸ਼ਤਾ ਸਤ ਸੰਗੀ ਰਿਸ਼ਤਾ ਕਿਉਂ ਨਹੀਂ ਹੋ ਸਕਦਾ ਜੀ? ਕਿ ਜਾਂ ਇਹੀ ਠੇਕਾ ਲਿਆ ਕਿ ਪਤਨੀ ਦੀਆਂ ਆਹ ਜ਼ਿੰਮੇਵਾਰੀਆਂ, ਪਤੀ ਦੀਆਂ ਆਹ ਜ਼ਿੰਮੇਵਾਰੀਆਂ, ਸਿਵਾਏ ਕਲੇਸ਼ ਦੇ ਕੱਖ ਵੀ ਨਹੀਂ ਰਹਿ ਗਿਆ ਘਰਾਂ 'ਚ। ਪੁੱਤਰ ਤੋਂ ਆਸ ਆਸ ਰੱਖੀ ਸੀ, ਮਾਪੇ ਇਸ ਗੱਲ ਤੇ ਪੂਰੇ ਨਹੀਂ ਉਤਰੇ। ਇਹਨੂੰ ਕਹਿੰਦੇ ਆ ਸੌਦੇ, ਰਿਸ਼ਤਾ ਨਹੀਂ ਕਹਿੰਦੇ ਸਾਧ ਸੰਗਤ। ਇਹ ਸ਼ਬਦ ਸਾਡੇ ਸਮਾਜਿਕ ਜੀਵਨ ਨਾਲ ਬਹੁਤ ਗਹਿਰਾ ਤਾਲੁਕਾਤ ਰੱਖਦਾ ਤੇ ਸਿੱਧੀ ਜਿਹੀ ਗੱਲ ਸਾਨੂੰ ਸਿਖਾ ਰਿਹਾ ਵੀ ਸਿੱਖ ਦਾ ਕਰਮ ਨਹੀਂ ਹੈ ਵੀ ਜੰਗਲੀ ਜਾਣਾ, ਭਗੌੜੇ ਹੋਣਾ। ਮਹਾਰਾਜ ਨੇ ਸਾਂਝਾਂ ਪਾਈਆਂ ਗੁਰੂ ਸਾਹਿਬ ਜੀ ਨੇ। ਪਹਿਲਾ ਮਿੱਤਰ ਪਿਆਰਾ ਰੂਹਾਨੀ ਸੱਜਣ ਮਹਾਰਾਜ ਦਾ ਭਾਈ ਮਰਦਾਨਾ, ਰੂਹਾਨੀ ਸੱਜਣ ਸਾਈਂ ਮੀਆਂ ਮੀਰ, ਰੂਹਾਨੀ ਸੱਜਣ ਪੀਰ ਬੁੱਧੂ ਸ਼ਾਹ, ਪੀਰ ਭੀਖਣ ਸ਼ਾਹ, ਪੰਡਤ ਸ਼ਿਵਦੱਤ। ਰਿਸ਼ਤਾ ਬਣਾਇਆ ਮਾਂ ਕਹਿ ਕੇ ਰਾਣੀ ਬਿਸ਼ੰਬਰਾ, ਰਾਜਾ ਫਤਿਹ ਚੰਦ, ਮਾਂ ਕਹਿ ਕੇ ਰਿਸ਼ਤਾ ਬਣਾਇਆ। ਬੁਰੀਆਂ ਸਮਾਜ ਦੀਆਂ ਸਾਂਝਾਂ, ਪਰ ਉਹਨਾਂ ਸਾਂਝਾਂ ਦੀ ਬੁਨਿਆਦ ਕੀ ਸੀ? ਸਾਂਝ ਕਰੀਜੈ ਗੁਣਾ ਕੇਰੀ, ਮਨਮੁਖ ਕੇਰੀ ਦੋਸਤੀ ਥੋਰੜਿਆਂ ਦਿਨ ਚਾਰ। ਇਸ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੀ, ਇਹ ਤਾਂ ਦੋਸਤੀ ਚੱਲਣ ਵਿਕਾਰ। ਵਿਕਾਰ ਜਨਮ ਲੈਂਦੇ ਨੇ, ਵਾਸ਼ਨਾਵਾਂ ਜਨਮ ਲੈਂਦੀਆਂ ਨੇ। ਜੀਵ ਦੇ ਦੋ ਮਿੱਤਰ ਮਿਲੇ, ਇੱਕੋ ਜਿਹੀ ਸੋਚ ਸੀ, ਅੱਜ ਨਹੀਂ ਦਾਅ ਲੱਗਿਆ ਚੱਲ ਚੋਰੀ ਕਰੀਏ, ਬੜੀ ਗੂੜ੍ਹੀ ਦੋਸਤੀ ਹੈ ਜੀ। ਤੋ ਸਮਾਜਿਕ ਜ਼ਿੰਦਗੀ ਕਿੱਦਾਂ ਜਿਊਣੀ ਸਾਹਿਬ ਸਿਖਾ ਰਹੇ ਸਾਨੂੰ ਸਾਧ ਸੰਗਤ। ਦੋਸਤ ਉਹ ਨਹੀਂ ਜਿਹੜਾ ਮੇਰੀ ਖੁਸ਼ਾਮਦ ਕਰ ਰਿਹਾ, ਡੋਬ ਦਿੰਦੇ ਜੀ ਖੁਸ਼ਾਮਦਾਂ ਵਾਲੇ। ਦੋਸਤ ਉਹ ਉਹ ਨਹੀਂ ਕਿ ਜਿਹੜਾ ਮੈਨੂੰ ਉਤਸ਼ਾਹਤ ਕਰ ਰਿਹਾ, ਮਾਰ ਦੇ ਛਾਲ ਮੈਂ ਤੇਰੇ ਨਾਲ ਹਾਂ। ਦੋਸਤ ਉਹ ਜਿਹੜਾ ਮੈਨੂੰ ਬੁਰੇ ਪਾਸਿਓਂ ਵਰਜ ਰਿਹਾ, ਕਿ ਉਹ ਸੱਚਾ ਦੋਸਤ ਹੈ। ਗੁਰੂ ਦਾ ਉਪਦੇਸ਼ ਹਰ ਪੈਰ ਤੇ ਵਰਜ ਰਿਹਾ, ਮੇਰੀ ਤੱਕਣੀ ਨੂੰ ਵੇਖ ਕੇ ਵਰਜ ਰਿਹਾ, ਮੇਰੀ ਜੀਭ ਦੇ ਖਾਣ ਨੂੰ ਵੇਖ ਕੇ ਵਰਜ ਰਿਹਾ, ਮੇਰੇ ਬੋਲਣ ਨੂੰ ਵੇਖ ਕੇ ਵਰਜ ਰਿਹਾ, ਮੇਰੇ ਤੁਰਨ ਨੂੰ, ਸੁਣਨ ਨੂੰ, ਹਰ ਕੰਮ ਦੇ ਉੱਤੇ ਨਾ ਭਾਈ ਆਹ ਹੈ ਸੱਜਣ ਸੱਚਾ ਪਾਤਸ਼ਾਹ। ਗੁਰੂ ਸਾਹਿਬ ਜੀ ਨੇ ਦਇਆ ਕੀਤੀ ਸਾਧ ਸੰਗਤ।
ਗੁਰੂ ਤੇਗ ਬਹਾਦਰ ਮਹਾਰਾਜ ਤੋਂ ਸਿੱਖ ਲਈਏ ਅਸੀਂ ਕੀ ਹਨ ਸੱਜਣ, ਕਿਵੇਂ ਮਿਲਣਾ ਹੈ, ਕੀ ਹੈ ਸੰਸਾਰ, ਕੀ ਸਾਂਝ ਹੈ ਸਰੀਰਾਂ ਦੀ ਕਿ ਜਾਂ ਸਰੀਰਾਂ ਦੇ ਅੰਦਰ ਵਸਦੀ ਜੋਤ ਦੀ, ਸਰੀਰਾਂ ਦੇ ਜੇਬ 'ਚ ਪਏ ਧਨ ਮਾਲ ਦੀ ਜਾਂ ਸਰੀਰਾਂ ਦੇ ਅੰਦਰ ਟਿਕੇ ਗੁਣਾਂ ਦੀ। ਕਿਸ ਸਾਂਝ ਕਰਕੇ ਪਛਤਾਉਣਾ ਪੈਂਦਾ, ਰੋਣਾ ਪੈਂਦਾ, ਹਾਏ ਸਾਂਝ ਟੁੱਟ ਗਈ, ਸਾਂਝ ਦੁਸ਼ਮਣੀ 'ਚ ਬਦਲ ਗਈ। ਕੱਲ੍ਹ ਤੱਕ ਇਹ ਬੜੇ ਗੂੜ੍ਹੇ ਮਿੱਤਰ ਸੀ, ਲੈਣ ਦੇਣ ਤੋਂ ਮਸਲਾ ਬਣਿਆ, ਦੁਸ਼ਮਣ ਹੋ ਗਏ। ਸੋ ਇਹ ਬਾਣੀ ਦਾ ਇੱਕ ਇੱਕ ਸ਼ਬਦ ਜਿੱਥੇ ਸਾਡੀ ਸੁਰਤ ਨੂੰ ਵਾਹਿਗੁਰੂ ਜੀ ਨਾਲ ਜੋੜ ਰਿਹਾ, ਉੱਥੇ ਸਾਨੂੰ ਸਮਾਜ ਵਿੱਚ ਜਿਊਣਾ ਸਿਖਾ ਰਿਹਾ। ਅਸੀਂ ਅਧੂਰੀ ਜ਼ਿੰਦਗੀ ਨਾ ਜੀਵੀਏ ਵੀ ਰੱਬ ਦੀਆਂ ਬਾਤਾਂ ਤੇ ਹਨ, ਨਹੀਂ, ਸੰਸਾਰ ਦੀਆਂ ਬਾਤਾਂ ਵੀ ਹਨ, ਉਹ ਵੀ ਅਸੀਂ ਸਿੱਖੀਏ। ਤੇ ਜੋ ਗੁਰੂ ਸਾਹਿਬ ਕਿਰਪਾ ਕਰੇ, ਮਨ ਚਿੱਤ ਇਕਾਗਰ ਕਰੋ। ਇੱਕ ਵਾਰ ਸਾਰੇ ਪਿਆਰ ਵਿੱਚ ਜੁੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾਂ। ਪ੍ਰੀਤਮ ਜਾਨ ਲਿਹੋ ਮਨ ਮਾਹੀ।
ਇੱਕ ਗੱਲ ਚੰਗੀ ਤਰ੍ਹਾਂ ਕਹਿੰਦੇ ਮਨ 'ਚ ਵਸਾਓ। ਹੇ ਪਿਆਰੇ ਜੀ, ਇਹ ਗੱਲ ਚੰਗੀ ਤਰ੍ਹਾਂ ਆਪਣੀ ਬੁੱਧੀ 'ਚ, ਸੁਰਤ ਵਿੱਚ, ਫੁਰਨਿਆਂ 'ਚ ਲਿਖ ਲਓ। ਹੁਣ ਸਮੱਸਿਆ ਪਤਾ ਕੀ ਹੈ? ਲਿਖਣੀ ਤੂੰ ਆਪ ਸੀ, ਤੇ ਜਦੋਂ ਗਲਤ ਹੁੰਦਾ ਨਾ ਤੇ ਕਹਿੰਦਾ ਮੇਰੇ ਤੇ ਕਿਸਮਤ ਹੀ ਮਾੜੀ ਲਿਖੀ ਸੀ। ਬੜਾ ਸੁਰਖਰੂ ਹੋ ਜਾਂਦਾ ਗੱਲ ਕਹਿ ਕੇ, ਮੇਰੇ ਤੇ ਕਰਮਾਂ 'ਚ ਹੀ ਇਹ ਲਿਖਿਆ ਸੀ। ਨਹੀਂ, ਗਲਤ ਸੋਚ ਰਿਹਾ ਤੂੰ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਸਭ ਤੋਂ ਬੇਸਮਝ ਬੰਦਾ ਉਹ ਹੈ, ਇਆਣਾ ਉਹ ਹੈ ਜਿਹੜਾ ਆਪਣੇ ਸਿਰ ਵਿੱਚ ਲਿਖੇ। ਸਿਰ 'ਚ ਕੀ ਹੈ? ਫੁਰਨੇ, ਬੁੱਧ, ਅਕਲ, ਮੱਤ। ਇਹਨੂੰ ਨਹੀਂ ਪੜ੍ਹ ਰਿਹਾ ਤੂੰ। ਤੇ ਉਹਨੂੰ ਪਤਾ ਕੀ ਕਿਹਾ? ਵਿਦਵਾਨ ਨਹੀਂ ਕਿਹਾ, ਗਿਆਨੀ ਨਹੀਂ ਕਿਹਾ, ਪੰਡਤ ਨਹੀਂ ਕਿਹਾ, ਗੁਣੀ ਨਹੀਂ ਕਿਹਾ, ਇਆਣਾ। ਇਆਣਾ ਮਤਲਬ ਜਿਹਦੀ ਅਜੇ ਬੌਧਿਕਤਾ ਛੋਟੀ ਹੈ, ਉਮਰ ਕਰਕੇ ਨਹੀਂ ਕਿਹਾ, ਅਕਲ ਕਰਕੇ ਕਿਹਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਜਿਹਨੂੰ ਪਤਾ ਹੀ ਨਹੀਂ ਵੀ ਮੈਂ ਕਰ ਕੀ ਰਿਹਾ, ਤੇ ਸਾਨੂੰ ਪਤਾ ਕੀ ਸੁਚੇਤ ਕੀਤਾ? ਨਾਲ ਇਆਣੇ ਦੋਸਤੀ ਹੈ ਨਾ। ਰੋਕਿਆ ਕਿ ਨਹੀਂ ਰੋਕਿਆ ਜੀ? ਆਸਾ ਜੀ ਕੀ ਵਾਰ ਰੋਜ਼ ਸੁਣ ਰਹੇ ਹੋ ਤੁਸੀਂ। ਕਹਿੰਦੇ ਉਹ ਤੇ ਪਾਣੀ 'ਚ ਲੀਕ ਵਰਗੀ ਆ, ਵਡਾਰੂ ਸਿਉ ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥਿਓ। ਤੋ ਸਿਆਣਪ ਇੱਥੋਂ ਸ਼ੁਰੂ ਹੁੰਦੀ ਹੈ ਕਿ ਪਹਿਲਾਂ ਆਪਣੇ ਆਪ ਨੂੰ ਪੜ੍ਹ। ਅਸੀਂ ਕਿਤਾਬਾਂ ਪੜ੍ਹ ਪੜ੍ਹ ਕੇ ਸਿਆਣੇ ਬਣ ਰਹੇ ਹਾਂ, ਆਪਣਾ ਆਪ ਤੇ ਪੜ੍ਹ ਹੀ ਨਹੀਂ ਰਹੇ।
ਸਿਰ ਕੇ ਲੇਖ ਨਾ ਪੜ੍ਹੇ ਇਆਣਾ, ਤੇਰੇ ਸਿਰ ਵਿੱਚ ਕੀ ਚੱਲ ਰਿਹਾ ਉਹਨੂੰ ਤੇ ਵੇਖ, ਪੜ੍ਹ ਸੱਜਣਾ। ਕਈਆਂ ਅਣਜਾਣਾ ਹੀ ਬਣ ਕੇ ਜ਼ਿੰਦਗੀ ਕੱਢ ਦੇਗਾ, ਕਾਹਦੀ ਦੋਸਤੀ ਅਣਜਾਣੇ ਦੀ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਇਹ ਚੰਗੀ ਤਰ੍ਹਾਂ ਆਪਣੇ ਅੰਦਰ ਸਮਝ ਲੈ।
ਆਪਣੇ ਸੁਖ ਸਿਓ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ।
ਤੂੰ ਗੁਣਾਂ ਦੀ ਸਾਂਝ ਛੱਡ ਕੇ ਸਰੀਰਾਂ ਨੂੰ ਨਾਤੇ ਬਣਾਈ ਬੈਠਾ, ਇਹ ਸਾਰੇ ਸਵਾਰਥ ਦੇ ਨੇ। ਜਿਹਨੂੰ ਤੂੰ ਨੇੜਤਾ ਸਮਝ ਰਿਹਾ, ਰਿਸ਼ਤੇ ਸਮਝ ਰਿਹਾ, ਅਪਣੱਤ ਸਮਝ ਰਿਹਾ, ਇਹ ਸਭ ਸਵਾਰਥ ਹੈ। ਅਸਲ 'ਚ ਬਣਾ ਰਿਸ਼ਤੇ ਜੀ, ਕਿਉਂ ਨਹੀਂ? ਗੁਰੂ ਸਾਹਿਬਾਂ ਨੇ ਧੀਆਂ ਪੁੱਤਰ ਨਹੀਂ ਵਿਆਹੇ, ਸਮਾਜ ਹੈ, ਰਿਸ਼ਤੇ ਫੈਲਣੇ ਨੇ ਰੋਜ਼। ਰਿਸ਼ਤਿਆਂ ਦਾ ਬਹੁਤ ਵੱਡਾ ਫੈਲਾਅ ਹੋ ਰਿਹਾ, ਪਰ ਉਹ ਸਾਂਝਾਂ ਵਿੱਚ ਨੀਂਹ ਕੀ ਹੋਵੇ ਜੀ? ਜਾਂ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵ ਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਕੌਣ ਨੇ ਸਾਡੇ ਮਿੱਤਰ ਤੇ ਸੱਜਣ ਜੀ? ਦੇਖੋ ਹਿਰਦੇ ਤੇ ਇੱਕ ਵਾਰੀ। ਜੋ ਹਮ ਕੋ ਹਰ ਨਾਮ ਚਿਤਾਰੇ, ਜੋ ਹਮ ਕੋ ਹਰ ਨਾਮ ਚਿਤਾਰੇ, ਜੋ ਓਏ ਸਾਜਨ ਓਏ ਮੀਤ ਪਿਆਰੇ, ਓਏ ਸਾਜਨ ਓਏ ਮੀਤ ਪਿਆਰੇ।
ਓਏ ਸਾਜਨ ਓਏ ਮੀਤ ਪਿਆਰੇ, ਓਏ ਸਾਜਨ ਓਏ ਮੀਤ ਪਿਆਰੇ।
ਰਵੋ ਸਮਾਜ ਚ, ਜਮ ਜਮ ਸਾਜਾਂ, ਰਿਸ਼ਤੇ, ਸਨੇਹ ਸਭ ਕੁਝ ਹੋਵੇ। ਕਲਗੀਆਂ ਵਾਲੇ ਹਜ਼ੂਰ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਇੱਕ ਮਾਪੇ ਆਏ ਰੋਂਦੇ, ਬੜੇ ਦੁਖੀ ਆ ਜੀ। ਕੀ ਹੋਇਆ? ਸਾਡਾ ਪੁੱਤਰ ਰਿਸ਼ਤਾ ਤੋੜ ਕੇ ਜਾ ਰਿਹਾ। ਨੰਦ ਸਿੰਘ ਇਹਨਾਂ ਦਾ ਨਾਂ ਲਿਖਿਆ ਗਿਆਨੀ ਗਿਆਨ ਸਿੰਘ ਤਵਾਰੀ ਗੁਰੂ ਖਾਲਸਾ। ਨੰਦ ਸਿੰਘ ਰਿਸ਼ਤਾ ਤੋੜ ਕੇ ਜਾ ਰਿਹਾ ਜੀ। ਮਹਾਰਾਜ ਕਹਿਣ ਲੱਗੇ ਬੁਲਾਓ ਨੰਦ ਸਿੰਘ ਨੂੰ। ਨੰਦ ਸਿੰਘ ਕਿਉਂ ਛੱਡ ਕੇ ਜਾ ਰਿਹਾ ਮਾਂ ਪਿਓ? ਕਹਿੰਦਾ ਜੀ ਮੈਂ ਭਗਤੀ ਕਰਨ ਚੱਲਿਆ, ਜੰਗਲ ਵਿੱਚ, ਗੁਫਾ ਵਿੱਚ, ਮਤਲਬ ਦੁਨੀਆ ਤੋਂ ਵੱਖਰੇ ਦੂਰ। ਉਹ ਭਾਵੇਂ ਜ਼ਮੀਨ 'ਚ ਚਲੇ ਜਾਏ, ਜੰਗਲ 'ਚ ਚਲੇ ਜਾਏ, ਪਹਾੜਾਂ 'ਤੇ ਚਲੇ ਜਾਏ, ਮਕਸਦ ਇਹੀ ਹੁੰਦਾ ਸੀ ਨਾ ਜੀ। ਗੁਰੂ ਸਾਹਿਬ ਜੀ ਕਹਿੰਦੇ ਵੀ ਇਹ ਸਿੱਖਿਆ ਤੁਹਾਨੂੰ ਕਿੱਥੋਂ ਮਿਲੀ? ਗੁਰਮਤ ਨੇ ਨਹੀਂ ਸਿਖਾਇਆ। ਗੁਰਮਤ ਨੇ ਸਿਖਾਇਆ ਸੀ ਹਾਥ ਪਾਮ ਕਰ ਕਾਮ ਸਭ ਚੀਤ ਨਿਰੰਜਨ ਨਾਲ। ਗੁਰਮਤਿ ਸਿਖਾਈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਤੇ ਨਹੀਂ ਸਾਡਾ ਸਿਧਾਂਤ। ਕਹਿੰਦੇ ਜੀ ਮੈਂ ਬਾਣੀ 'ਚ ਪੜ੍ਹਿਆ ਸੀ। ਕਮਾਲ ਹੈ, ਬਾਣੀ 'ਚ ਕਿੱਥੇ ਪੜ੍ਹਿਆ? ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਇਦਾਂ ਹੀ ਜਿਵੇਂ ਆਹ ਸ਼ਬਦਾਂ 'ਚ ਹੈ, ਚੱਲੈ ਨਾਹੀ ਤੇਰੇ ਨਾਲੇ। ਤੇ ਮੈਂ ਛੱਡਣ ਲੱਗਾ ਕੁਟੰਬ ਨੂੰ। ਮੈਂ ਕੀ ਲੈਣਾ ਮਾਂ ਪਿਓ ਤੋਂ, ਮੈਂ ਕੀ ਲੈਣਾ ਧੀਆਂ ਪੁੱਤਾਂ ਤੋਂ। ਬੜੇ ਬੜੇ ਜੀ ਰਾਜੇ ਚਲੇ ਗਏ ਜੰਗਲਾਂ 'ਚ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰਾ ਨਾਲੇ, ਸਾਥ ਤੇਰਾ ਚੱਲੈ ਨਹੀਂ, ਤਿਸ ਨਾਲ ਕਿਉਂ ਚਿੱਤ ਲਾਈਐ। ਅੱਛਾ ਜੀ, ਮਹਾਰਾਜ ਕਹਿੰਦੇ ਅੱਗੇ ਪੜ੍ਹ। ਅੱਗੇ ਕੀ ਲਿਖਿਆ ਜੀ? ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਉਸ ਰਿਸ਼ਤੇ ਛੱਡਣ ਲਈ ਨਹੀਂ ਸੀ ਕਿਹਾ, ਰਿਸ਼ਤਿਆਂ ਲਈ ਬੁਰਾਈਆਂ ਛੱਡਣ ਲਈ ਕਿਹਾ ਸੀ ਵੀ ਇੰਨਾ ਨਾ ਫਸ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁੱਤ ਦਾਰਾ ਪੈ ਆਨ ਲਟਾਵੈ, ਮੈਂ ਤੇ ਨਜ਼ਾਰੇ ਲਵਾਂਗਾ ਜੀ, ਮੇਰੀ ਘਰ ਦੀ ਨਜ਼ਾਰੇ ਲਏਗੀ, ਮਹਿੰਗੇ ਸੂਟ ਪਾਏਗੀ। ਲੁਟਾਈ ਤੇ ਰਿਹਾ। ਮਨ ਮੇਰੇ ਭੂਲੇ ਕਪਟ ਨਾ ਕੀਚੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਰਿਸ਼ਤੇ ਹੋਣ। ਮਹਾਰਾਜ ਨੇ ਇੱਕ ਬਚਨ ਬੜਾ ਪਿਆਰਾ ਜਿਹਾ ਕਿਹਾ ਬਾਣੀ ਦੇ ਅੰਦਰ। ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਤੇ ਮਿੱਤਰ ਉਹ ਹੁੰਦੇ ਆ ਜਿਨ੍ਹਾਂ ਦੇ ਮਿਲਣ ਨਾਲ ਹਿਰਦਾ ਠੰਡਾ ਹੋ ਜਾਏ, ਨਿਰਮਲ ਹੋ ਜਾਏ। ਉਹਨਾਂ ਨਾਲ ਸਨੇਹ ਕਰਨ ਦੀ ਬਾਤ ਸਾਹਿਬ ਸਿਖਾ ਰਿਹਾ। ਸੋ ਇਸ ਲਈ ਜਿਹੜੀ ਤੂੰ ਜਗਤ ਦੀ ਸਾਂਝ ਵੇਖ ਰਿਹਾ ਨਾ, ਸਰੀਰਾਂ ਕਰਕੇ ਪਕੜਿਆ ਹੋਇਆ, ਜਕੜਿਆ ਹੋਇਆ, ਲੁੱਟ ਮਾਰ ਕਰਕੇ ਕਹਿੰਦਾ ਮੈਂ ਹਾਏ ਰਜ਼ਾ ਦਿਆਂ, ਇਹ ਸਭ ਆਪਣੇ ਸਵਾਰਥਾਂ ਨਾਲ ਜੁੜੇ ਨੇ। ਤੇ ਕੋਈ ਕਿਸੇ ਨਾਲ ਜਦੋਂ ਸਵਾਰਥ ਮੁੱਕ ਜਾਂਦੇ ਆ, ਰਿਸ਼ਤੇ ਮੁੱਕ ਜਾਂਦੇ ਜੀ। ਜਦੋਂ ਨੀਂਹ ਕੱਚੀ ਹੋਵੇ, ਕੋਈ ਕਿਸੇ ਨਾਲ ਨਹੀਂ ਨਿਭਦਾ।
ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ।
ਹਾਂ, ਇਹ ਸਵਾਰਥਾਂ ਦੀ ਬੁਨਿਆਦ ਵਾਲੇ ਰਿਸ਼ਤੇ, ਜਿੰਨੀ ਦੇਰ ਲੋੜਾਂ ਪੂਰੀਆਂ ਹੋ ਰਹੀਆਂ ਉਨੀ ਦੇਰ ਤੁਸੀਂ ਵੇਖੋ ਕਿੰਨੀਆਂ ਭੀੜਾਂ ਚਾਪਲੂਸੀ ਕਰਦੀਆਂ ਆਲੇ ਦੁਆਲੇ, ਫਿਰ ਸਭ ਬੇੜੇ 'ਚ ਉੱਤਰ ਜਾਂਦੇ ਜਦੋਂ ਡੁੱਬਣ ਤੇ ਆਉਂਦਾ। ਉਹ ਚਾਰੇ ਪਾਸੇ ਫਿਰ ਮਿੱਤਰ ਬਣ ਕੇ ਘੇਰੀ ਰੱਖਦੇ।
ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋਊ ਨ ਆਵਤ ਨੇਰੈ।
ਫਿਰ ਉਹ ਸਵਾਰਥਾਂ ਦੀ ਨੀਂਹ ਢਹਿ ਜਾਂਦੀ, ਮਹਿਲ ਢਹਿ ਜਾਂਦੇ, ਬਿਪਤਾ ਪੈਂਦੀ, ਔਕੜ ਪੈਂਦੀ, ਸਭ ਸਾਥ ਛੱਡ ਜਾਂਦੇ, ਕੋਈ ਨੇੜੇ ਨਹੀਂ ਢੁੱਕਦਾ।
ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ।
ਸਭ ਤੋਂ ਨਿਕਟਵਰਤੀ ਰਿਸ਼ਤਾ ਜ਼ਿੰਦਗੀ ਦਾ ਹਮਰਾਜ, ਅਰਧੰਗਣੀ ਕਿਹਾ ਜਾਂਦਾ, ਜ਼ਿੰਦਗੀ ਦੇ ਅੰਗ ਦੇ ਬਰਾਬਰ।
ਜਿਹੜੀ ਸਦਾ ਨਾਲ ਜੁੜ ਕੇ ਜ਼ਿੰਦਗੀ ਗੁਜ਼ਾਰਦੀ ਹੈ।
ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ।
ਜੇ ਰਿਸ਼ਤੇ ਸਿਰਫ ਸਰੀਰਾਂ ਦੀ ਬੁਨਿਆਦ ਤੇ ਹੋਣਗੇ ਤੇ ਫਿਰ ਜਿੱਦਣ ਇਹ ਅੰਦਰੋਂ ਉਡਾਰੀ ਮਾਰਨੀ ਹੰਸ ਨੇ, ਸਰੀਰ ਨੇ ਮਿੱਟੀ ਹੋਣਾ, ਉਦਣ ਮੁਰਦਾ ਕਹਿਣ ਲੱਗ ਪੈਂਦੇ, ਪ੍ਰੇਤ ਕਹਿਣ ਲੱਗ ਪੈਂਦੇ, ਕੋਈ ਨਹੀਂ ਰੱਖਦਾ ਘਰ 'ਚ। ਫਿਰ ਸਭ ਸਾਥ ਛੱਡ ਜਾਂਦੇ। ਇਸ ਵਾਸਤੇ ਸਾਂਝ ਕਰੀਜੈ ਚਲਦਿਆਂ ਨਾਲ ਚੱਲਣ, ਸੱਜਣ ਸੇਈ ਨਾਲ ਮੈਂ। ਉਹ ਗੁਣਾਂ ਦੀ ਸਾਂਝ ਨਾਲ ਨਿਭਦੀ ਹੈ, ਸਰੀਰਾਂ ਦੀ ਸਾਂਝ ਇੱਥੇ ਮਿੱਟੀ ਹੋ ਜਾਂਦੀ।
ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਸਿਓ ਨੇਹੋ ਲਗਾਇਓ।
ਜਿੱਥੇ ਤੂੰ ਚਿੱਤ ਜੋੜ ਕੇ ਬੈਠਾ ਉਹਦੀ ਅਸਲੀਅਤ ਇਹ ਹੈ, ਉਹਦਾ ਵਿਹਾਰ ਇਹ ਬਣਿਆ ਹੋਇਆ ਹੈ।
ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ।
ਫਿਰ ਇਹ ਜਿਹੜੀ ਨੀਂਹ ਰੱਖੀ ਨਾ, ਕਿਸੇ ਦੀ ਕੋਠੀ ਵੱਡੀ ਤਾਂ ਰਿਸ਼ਤਾ ਜੋੜਿਆ, ਕਿਸੇ ਕੋ ਪੈਸਾ ਵੱਡਾ, ਕਿਸੇ ਦੀ ਪਦਵੀ ਵੱਡੀ, ਕੋਈ ਨਹੀਂ ਨਾਲ ਨਿਭਿਆ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਉੱਥੇ ਸੋਭੀ ਦਾ ਜੀ। ਇਹ ਹੈ ਗੁਣਾਂ ਦਾ ਸਾਗਰ। ਤੇ ਜਦੋਂ ਕਿਉਂ ਰਿਸ਼ਤੇ ਜੋੜਨ ਲੱਗਿਆ ਗੁਰੂ ਸਾਹਿਬ, ਸਭ ਤੋਂ ਅਹਿਮ ਰਿਸ਼ਤਾ ਪਤੀ ਪਤਨੀ ਦਾ ਗੁਰੂ ਦੀ ਹਜ਼ੂਰੀ ਤੋਂ ਬਿਨਾਂ ਨਹੀਂ ਨਾ ਜੁੜਦਾ, ਤਾਂ ਕਿ ਗੁਣਾਂ ਦੀ ਸਾਂਝ ਹੋਵੇ ਤੇ ਗੁਣ ਵੀ ਗੁਰੂ ਦੇ ਦਿੱਤੇ ਹੋਣ। ਫਿਰ ਉਹ ਰੂਹਾਨੀ ਰਿਸ਼ਤੇ ਹੁੰਦੇ ਨੇ, ਉਹ ਸੁਖਦਾਈ ਰਿਸ਼ਤੇ ਹੁੰਦੇ ਨੇ, ਦੁਨਿਆਵੀ ਰਿਸ਼ਤੇ ਟੁੱਟਦੇ ਆ। ਆਓ ਇੱਕ ਪੰਕਤੀ ਪੰਕਤੀ ਆਖਰੀ ਇੱਕ ਵਾਰ ਫਿਰ ਪੜ੍ਹੀਏ ਜੀ।
ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਸਿਓ ਨੇਹੋ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।